ਪੰਜਾਬ ਦੇ ਵਿਚਾਰਕਾਂ ਦੇ ਇਸ ਹਿੱਸੇ 'ਚ ਅੱਜ ਗੱਲ ਕਰਾਂਗੇ ਪੀਰੋ ਪ੍ਰੇਮਣ ਦੀ। ਪੀਰੋ ਪ੍ਰੇਮਣ ਦਾ ਜਨਮ ਅਠਾਰਾਂ ਸੌ ਦਸ ਜਾਂ ਅਠਾਰਾਂ ਸੌ ਬੱਤੀ ਦੇ ਲਾਗੇ ਛਾਗੇ ਮੰਨਿਆ ਜਾਂਦਾ। ਇਹਨਾਂ ਦੀ ਮਾਤਾ ਜੀ ਛੋਟੀ ਉਮਰ ਵਿੱਚ ਅਕਾਲ ਚਲਾਣਾ ਕਰਕੇ ਮਗਰੋਂ ਇਹਨਾਂ ਦੇ ਪਿਤਾ ਜੀ ਫੱਕਰ ਸੁਭਾਅ ਦੇ ਸਨ। ਉਹ ਧਾਰਮਿਕ ਸਥਾਨਾਂ ਦੀ ਯਾਤਰਾ ਕਰਦੇ ਰਹਿੰਦੇ। ਇਸ ਤਰ੍ਹਾਂ ਬਚਪਨ ਵਿੱਚ ਇਹਨਾਂ ਨੇ ਕਈ ਧਾਰਮਿਕ ਯਾਤਰਾਵਾਂ ਕੀਤੀਆਂ। ਫਿਰ ਜਵਾਨ ਹੋਣ ਤੇ ਇਹਨਾਂ ਦੀ ਸ਼ਾਦੀ ਕੀਤੀ ਗਈ, ਪਰ ਇਹਨਾਂ ਦੇ ਪਤੀ ਦੀ ਮੌਤ ਹੋ ਗਈ। ਫਿਰ ਕਈ ਵਾਰ ਇਹਨਾਂ ਦੀ ਸ਼ਾਦੀ ਕੀਤੀ ਗਈ, ਪਰ ਹਰ ਵਾਰ ਇਹਨਾਂ ਦੇ ਪਤੀਆਂ ਦੀ ਮੌਤ ਹੋ ਗਈ। ਇਸ ਤਰ੍ਹਾਂ ਇਹਨਾਂ ਨੂੰ ਨੈਸ਼ ਸਮਝ ਕੇ ਹੀਰਾ ਮੰਡੀ ਲਾਹੌਰ ਵੇਚ ਦਿੱਤਾ ਗਿਆ। ਫਿਰ ਇਹ ਹੀਰਾ ਮੰਡੀ ਲਾਹੌਰ ਤੋਂ ਭੱਜ ਕੇ ਸੰਤ ਗੁਲਾਬ ਦਾਸ ਦੇ ਚੱਠਿਆਂ ਦੇ ਡੇਰੇ ਰਹਿਣ ਲੱਗੇ। ਇੱਥੇ ਹੀ ਇਹਨਾਂ ਦਾ ਨਾਂ ਪੀਰੋ ਪ੍ਰੇਮਣ ਪਿਆ। ਫਿਰ ਇਹਨਾਂ ਕਾਫੀ ਕਾਫੀਆਂ ਲਿਖੀਆਂ। ਆਪਣੀਆਂ ਕਾਫੀਆਂ ਵਿੱਚ ਇਹਨਾਂ ਸਵਾਲ ਉਠਾਇਆ ਕਿ ਜਿਵੇਂ ਬੰਦਾ ਕੇਸ ਰੱਖ ਕੇ ਸਿੱਖ, ਬੋਦੀ ਰੱਖ ਕੇ ਪੰਡਤ ਅਤੇ ਟੋਪੀ ਰੱਖ ਕੇ ਮੁਸਲਮਾਨ ਹੁੰਦਾ ਹੈ, ਤਾਂ ਧਰਮ ਬਦਲਣ ਲਈ ਔਰਤ ਕੀ ਰੱਖੇ ਜਾਂ ਕੀ ਨਾ ਰੱਖੇ।